ਆਉਂਦੇ ਮਾੜਾ ਜਿਹਾ ਟੂਣਾ ਟੱਪਾ ਜਿਹਾ ਕਰ ਜਾਂਦੇ ਆ ਸੀ, ਉਹ ਉਹਦੇ ਨਾਲ ਖੁੱਲਦਾ ਤਾਂ ਹੈ ਹੀ ਨਹੀਂ। ਅਸੀਂ ਬਹੁਤ ਮੁਸ਼ਕਲ ਦਸ ਮਿੰਟ ਦਸ ਮਿੰਟ ਵੀ ਇਹ ਤੇ ਉਹਦੇ ਫੇਰ ਭਰ ਜਾਂਦਾ। ਹੁਣ ਆਹ ਚਾਰ ਦਿਨ ਹੋ ਗਏ ਲਗਾਤਾਰ ਗਲੀਆਂ ਭਰੀਆਂ ਖੜੀਆਂ, ਘਰ ਭਰੇ ਖੜੇ ਪਰਲੀਆਂ ਗਲੀਆਂ 'ਚ ਅੰਦਰੋਂ। ਬੜੀ ਮੁਸ਼ਕਲ ਹੈ ਇੱਥੇ।
ਕੀ ਕਰਨਾ ਜੀ ਤੁਸੀਂ ਧਰਨੇ?
ਕਾਰਨ ਇਹੀ ਹੈ ਜੀ, ਆਪਣਾ ਨਾ ਗਲੀਆਂ ਇਹ ਇੱਕ ਤੇ ਦੋ ਤੇ ਤਿੰਨ ਤੇ ਚਾਰ, ਇਹ ਸਾਰੀਆਂ ਗਲੀਆਂ ਭਰੀਆਂ ਹੋਈਆਂ ਨੇ ਜੀ।
ਬਣੀ ਨਹੀਂ ਤੇਰੀ।
ਇਹਦੇ ਵਿੱਚੋਂ ਪਾਣੀ ਨਿਕਲਦਾ ਹੀ ਨਹੀਂ ਜੀ। ਇਹ ਆਉਂਦੇ ਆ ਸੀਵਰੇਜ ਦਾ ਮਾਰ ਕੇ ਉਹ ਡੰਡੇ ਜੇ ਤੇ ਜਾ ਵੜਦੇ ਆ ਜੀ।
ਕਿ
ਇਹਦਾ ਕੋਈ ਹੱਲ ਨਹੀਂ ਹੋਇਆ ਪੱਕਾ ਜੀ।
ਕਿੰਨੇ ਕਿੰਨੇ ਸਮੇਂ ਤੋਂ ਇਹ ਲਟਕਦਾ ਰਿਹਾ ਕੰਮ?
ਛੇ ਮਹੀਨੇ ਹੋ ਗਏ ਜੀ ਘੱਟੋ ਘੱਟ।
ਪਹਿਲਾਂ ਕਿਸੇ ਨੂੰ ਮਿਲੇ ਤੁਸੀਂ?
ਪਹਿਲਾਂ ਹੀ ਬਹੁਤ ਕੰਪਲੇਂਟਾਂ ਪਾਈਆਂ।
ਅੱਜ ਤੋਂ ਇਹ ਧਰਨੇ ਤੇ ਬੈਠੇ ਹੋ, ਅਣਮਿੱਥੇ ਸਮੇਂ ਲਈ ਬੈਠੇ ਹੋ? ਜਿੰਨੀ ਦੇਰ ਮਸਲਾ ਹੱਲ ਨਹੀਂ ਹੁੰਦਾ।
ਪੱਕੇ ਬੈਠੇ ਪੱਕੇ।
ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਸਟੈਪ ਤੁਹਾਡਾ ਕੀ ਹੋਊ?
ਅਗਲਾ ਸਟੈਪ ਜੀ ਇਹ ਲੱਗਿਆ ਰਹੂਗਾ ਜੀ, ਇਹ ਨਹੀਂ, ਇਹ ਧਰਨਾ ਪੱਕਾ ਜੀ, ਇਹ ਪੱਕਾ।
ਹਾਂਜੀ, ਕੀ ਕਰਨਾ ਜੀ ਅੱਜ ਤੁਸੀਂ ਧਰਨੇ ਤੇ ਬੈਠੇ?
ਕਾਰਨ ਬਹੁਤ ਵੱਡਾ ਜੀ, ਸਾਡੇ ਸੀਵਰ ਦੀ ਵੱਡੀ ਪ੍ਰੋਬਲਮ ਹੈ। ਆਹ ਗਲੀ ਨੰਬਰ ਇੱਕ ਤੇ ਗਲੀ ਨੰਬਰ ਦੋ ਤੇ ਗਲੀ ਨੰਬਰ ਤਿੰਨ ਤੇ ਗਲੀ ਨੰਬਰ ਚਾਰ, ਇਹ ਚੌਵੀ ਘੰਟੇ ਹੀ ਭਰੀਆਂ ਰਹਿੰਦੀਆਂ। ਸੀਵਰ ਇੱਥੇ ਬਲੋਕ ਰਹਿੰਦਾ। ਬੜੀਆਂ ਕੰਪਲੇਂਟਾਂ ਕੀਤੀਆਂ, ਬੜੀਆਂ ਹੀ ਉੱਥੇ ਧੱਕੇ ਦਫ਼ਤਰਾਂ ਦੇ ਖਾਧੇ ਅਸੀਂ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ। ਜੇ ਘੱਲਦੇ ਆ ਤਾਂ ਵਾਂਸ ਵਾਲੇ ਬੰਦੇ ਆਉਂਦੇ ਆ, ਵਾਂਸ ਵਾਲੇ ਬੰਦੇ ਆਉਂਦੇ ਆ ਤੇ ਉਹ ਦੋ ਮਿੰਟਾਂ ਲਈ ਇੱਥੇ ਵਾਂਸ ਜਾਂ ਮਾਰ ਕੇ ਟੂਣਾ ਟੱਪਾ ਕਰਕੇ ਚਲੇ ਜਾਂਦੇ, ਫਿਰ ਪੰਜ ਮਿੰਟਾਂ ਬਾਅਦ ਫਿਰ ਗਲੀ ਭਰ ਜਾਂਦੀ।
ਕਿੰਨੇ ਸਮੇਂ ਤੋਂ ਲੜ- ਲਟਕਦਾ ਰਿਹਾ?
ਇਹ ਤਾਂ ਘੱਟ ਤੋਂ ਘੱਟ ਛੇ ਮਹੀਨੇ ਹੋ ਗਏ ਅਸੀਂ ਚੱਲਦੇ ਨੂੰ ਕੰਮ ਨੂੰ। ਆ ਚਾਰ ਦਿਨਾਂ ਤੋਂ ਗਲੀਆਂ ਜੇ ਆਉਂਦੇ ਆ, ਜੇ ਪ੍ਰਾਈਵੇਟ ਬੰਦੇ ਆਉਂਦੇ, ਪਤਾ ਨਹੀਂ ਸਰਕਾਰੀ ਆਉਂਦੇ ਕਿ ਪ੍ਰਾਈਵੇਟ ਆਉਂਦੇ, ਉਹ ਪੈਸੇ ਲੈ ਕੇ ਜਾਂਦੇ ਸਾਡੇ ਤੋਂ।
ਇਹ ਇਸ ਤੋਂ ਪਹਿਲਾਂ ਪ੍ਰਸ਼ਾਸਨਿਕ ਅਧਿਕਾਰੀ ਨਾਲ ਕਿਸੇ ਨਾਲ ਗੱਲਬਾਤ ਹੋਈ?
ਨਹੀਂ ਜੀ, ਬਥੇਰਿਆਂ ਵਾਰੀ ਉੱਥੇ ਅਸੀਂ ਜ਼ਰੂਰ ਕੰਮ ਜਾਂਦੇ ਰਹੇ ਆ ਦਫ਼ਤਰ 'ਚ, ਪਰ ਅ, ਸਾਡੇ ਕੋਲੇ ਕੋਈ ਸੁਣਾਈ ਨਹੀਂ ਸਾਡੀ ਕੀਤੀ, ਕੋਈ ਆਇਆ ਨਹੀਂ ਸਾਡੀ ਗੱਲ ਸੁਣਨ ਵਾਸਤੇ।
ਅੱਜ
ਅੱਜ ਮਜਬੂਰਨ ਤੌਰ ਤੇ ਸਾਨੂੰ ਇੱਥੇ ਸੜਕ ਤੇ ਬਹਿਣਾ ਪਿਆ, ਪਰ ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ ਅਸੀਂ ਇੱਥੇ ਬੈਠੇ ਰਵਾਂਗੇ ਪ੍ਰੋਪਰ, ਉੱਠਾਂਗੇ।
ਹੁਣ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਕਰਦੇ ਆ ਕਿ ਸਾਡਾ ਮਸਲਾ ਹੱਲ ਕੀਤਾ ਜਾਵੇ, ਸੀਵਰ ਪਾਇਆ ਜਾਵੇ। ਸਭ ਤੋਂ ਵੱਡੀ ਗੱਲ ਤਾਂ ਸੀਵਰ ਦੀ ਹੈ। ਇਹ ਸਨ ਬਾਨਵੇਂ ਤੋਂ ਸੀਵਰ ਪਏ ਆ। ਸੀਵਰ ਆਹ ਸੀਵਰ ਉੱਚਾ ਹੋ ਗਿਆ, ਉਹ ਸੀਵਰ ਨੀਵੇਂ ਆ, ਬਲੋਕ ਮਾਰਦਾ ਏ। ਜਦੋਂ ਆਹ ਸੀਵਰ ਬੰਦ ਹੋ ਜਾਂਦਾ ਤੇ ਘਰ ਭਰ ਜਾਂਦੇ, ਗਲੀਆਂ ਭਰ ਜਾਂਦੀਆਂ।